ਰੇਲਵੇ ਰੋਡ ਸ਼ਨੀ ਮੰਦਰ ਲਾਗੇ ਮੇਰੀ ਸ਼ੋਪ ਹੈ, ਗੋਲਡੀ ਜਨਰਲ ਸਟੋਰ, ਜਿੱਥੇ ਕਿ ਅੱਜ ਪਹਿਲਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ। ਗਊਸ਼ਾਲਾ ਦਾ ਨਾਲ ਗਊਆਂ ਦੇ ਵਿੱਚ ਐਕਸੀਡੈਂਟ ਹੁੰਦੇ ਸੀ ਤੇ ਬਹੁਤ ਜ਼ਿਆਦਾ ਟੁੱਟ ਭੱਜ ਹੁੰਦੀ ਸੀ, ਲੋਕਾਂ ਦੇ ਸੱਟਾਂ ਫੇਟਾਂ ਵੀ ਲੱਗਦੀਆਂ ਸੀ। ਹੁਣ ਇਹ ਗਊਸ਼ਾਲਾ ਚੁੱਕਣ ਕਾਰਨ ਸਾਡਾ ਰੋਡ ਨਵਾਂ ਬਣ ਗਿਆ ਤੇ ਸਾਫ਼ ਸੁਥਰਾ ਹੋ ਗਿਆ ਵਾ ਤੇ ਅਸੀਂ ਬਹੁਤ ਖੁਸ਼ ਆ ਕਿ ਸਾਡਾ ਰੋਡ ਸਾਫ਼ ਤੇ ਗਊਸ਼ਾਲਾ ਥੋੜ੍ਹਾ ਅੱਗੇ ਇਹਨਾਂ ਨੇ ਸ਼ਿਫਟ ਕਰਤੀ ਆ ਬਹੁਤ ਸੁਰੱਖਿਅਤ ਜਗ੍ਹਾ ਤੇ। ਤੇ ਬਹੁਤ ਬਹੁਤ ਧੰਨਵਾਦ ਆ ਕਿ ਆਉਣ ਵਾਲੇ ਹੁਣ ਐਮਐਲਏ ਸਾਹਿਬ ਦੇ ਕਿ ਸਾਨੂੰ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਕਿ ਸਾਡਾ ਰੋਡ ਬਣਨ ਤੇ।
ਸ਼ਨੀ ਮੰਦਰ ਦੀ ਜਿਹੜੀ ਟੈਂਪਰੇਰੀ ਗਊਸ਼ਾਲਾ ਬਣੀ ਸੀ ਨਾ, ਜਿਹੜੇ ਸ਼ੈੱਡ ਪਾ ਕੇ ਤੇ ਗਊਆਂ ਦੇ ਰਹਿਣ ਵਾਸਤੇ ਬਣਾਇਆ ਸੀ, ਉਹਦੇ ਨਾਲ ਆਮ ਜਾਣ ਵਾਲੇ ਲੋਕਾਂ ਨੂੰ, ਸਕੂਲ ਜਾਣ ਵਾਲੇ ਬੱਚਿਆਂ ਨੂੰ, ਲਾਗੇ ਇੱਕ ਵੈਟਰਨਰੀ ਹਸਪਤਾਲ ਵੀ ਹੈਗਾ ਵਾ, ਅੱਗੇ ਵੱਡਾ ਹਸਪਤਾਲ ਹੈਗਾ ਵਾ, ਉੱਥੇ ਆਉਣ ਜਾਣ ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਸੀ। ਉਹਦੇ ਨਾਲ ਕਾਫੀ ਹਾਦਸੇ ਵੀ ਹੁੰਦੇ ਸੀ। ਜਿਹੜਾ ਸਾਡੇ ਹਲਕਾ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਉਹਨਾਂ ਨੇ ਗਊਆਂ ਦੇ ਰਹਿਣ ਲਈ ਇੱਕ ਪ੍ਰੋਪਰ ਸਰਕਾਰੀ ਜਗ੍ਹਾ ਦੇ ਵਿੱਚ ਵਧੀਆ ਇੱਕ ਗਊਸ਼ਾਲਾ ਬਣਾਈ ਆ। ਟੈਂਪਰੇਰੀ ਆ, ਲੇਕਿਨ ਇਹ ਵਧੀਆ ਤਰੀਕੇ ਨਾਲ ਕਰਦੇ ਪਏ ਆ, ਨਵੀਂ ਨਵੀਂ ਬਣਾਈ ਹਾਲੇ। ਇਹਨਾਂ ਲੋਕਾਂ ਨੂੰ ਬੜੀ ਸਹੂਲਤ ਮਿਲੀ ਆ, ਆਉਣ ਜਾਣ ਵਾਲੇ ਐਕਸੀਡੈਂਟ ਘਟਣਗੇ, ਲੋਕਾਂ ਨੂੰ ਪਰੇਸ਼ਾਨੀ ਘੱਟ ਹੋਊਗੀ। ਤੇ ਇਹ ਆ ਵੀ ਗਊਆਂ ਨੂੰ ਇੱਕ ਪ੍ਰੋਪਰ ਸਹੀ ਰਹਿਣ ਨੂੰ ਥਾਂ ਵਧੀਆ ਮਿਲੂਗੀ। ਤੇ ਬਾਕੀ ਗਊਸ਼ਾਲਾ ਇੱਧਰ ਸ਼ਿਫਟ ਹੋਣ ਦੇ ਨਾਲ ਵੀ ਲੋਕਾਂ ਨੂੰ ਬਹੁਤ ਸਹੂਲਤ ਮਿਲੀ ਆ, ਸੜਕ ਬਣਨ ਨਾਲ ਲੋਕਾਂ ਨੂੰ ਬਹੁਤ ਸਹੂਲਤ ਮਿਲੀ ਆ। ਸ਼ਹਿਰ ਦੇ, ਆਪਣੇ ਹਲਕੇ ਦੇ ਵਿਧਾਇਕ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਦਾ, ਸੰਦੀਪ ਅਗਨੀਹੋਤਰੀ ਦਾ, ਜਿਹੜੇ ਹਰ ਵੇਲੇ ਲੋਕਾਂ ਦੀ ਸੇਵਾ ਵਿੱਚ ਤਾਇਨਾਤ ਰਹਿੰਦੇ ਨੇ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਤੇ ਅੱਗੇ ਅੱਗੇ ਵੀ ਆਸ ਕਰਦੇ ਹਾਂ ਕਿ ਲੋਕਾਂ ਦੀ ਭਲਾਈ ਲਈ ਕੰਮ ਕਰਦੇ ਰਹਿਣਗੇ।
ਬਹੁਤ ਪਰੇਸ਼ਾਨੀ ਟੁੱਟੀ ਸੜਕ ਤੋਂ, ਸਾਨੂੰ ਹੁਣ ਸੜਕ ਵਧੀਆ ਬਣੀ ਹੈ, ਪਰੇਸ਼ਾਨੀ ਕੋਈ ਨਹੀਂ ਹੁੰਦੀ। ਤੇ ਗਊਸ਼ਾਲਾ ਜੋ ਇੱਥੇ ਕੀਤੀ, ਬਹੁਤ ਵਧੀਆ ਕੀਤੀ ਗਈ ਹੈ।
ਤੇ ਕੰਮ
ਬਹੁਤ ਵਧੀਆ ਜੀ।
ਇੱਕ ਬਹੁਤ ਹੀ ਪੁਰਾਣੀ ਡਿਮਾਂਡ ਸੀ ਸਾਡੇ ਤਰਨਤਾਰਨ ਸ਼ਹਿਰ ਦੀ ਕਿ ਜਿੱਥੇ ਕਿ ਦੋ ਸਕੂਲ ਲੱਗਦੇ ਆ, ਇੱਕ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਔਰ ਦੂਸਰਾ ਇੱਕ ਪ੍ਰਾਈਵੇਟ ਸਕੂਲ ਆ ਔਰ ਕਈ ਦੁਕਾਨਾਂ ਵਾ, ਉੱਥੇ ਗਊਸ਼ਾਲਾ ਸੀ, ਗਊਸ਼ਾਲਾ ਨਹੀਂ ਸੀ, ਉੱਥੇ ਗਾਵਾਂ ਸੀ ਜਿਹੜੀਆਂ ਅਵਾਰਾ ਉੱਥੇ ਘੁੰਮਦੀਆਂ ਸੀ ਔਰ ਉਹਦੇ ਕਰਕੇ ਲੋਕੀ ਬੜੇ ਪਰੇਸ਼ਾਨ ਸੀ, ਇਨ ਦਾ ਸੈਂਸ ਕਿ ਗੰਦਗੀ ਬਹੁਤ ਸੀ। ਅਸੀਂ ਉਹ ਗਾਵਾਂ ਨੂੰ ਟੈਂਪਰੇਰੀ ਤੌਰ ਤੇ ਇੱਕ ਸਾਈਡ ਤੇ ਸ਼ਿਫਟ ਕਰਾ ਕੇ ਔਰ ਉਹਦਾ ਸੁੰਦਰੀਕਰਨ ਕਰਤਾ ਵਾ ਔਰ ਇਹ ਸਭ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੋਇਆ ਵਾ। ਔਰ ਅੱਗੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪਰਮਾਨੈਂਟ ਗਊਸ਼ਾਲਾ ਸਾਨੂੰ ਜਗ੍ਹਾ ਮਿਲ ਜਾਏ ਜਿੱਥੇ ਅਸੀਂ ਉਹ ਸਾਰੀਆਂ ਗਾਵਾਂ ਸ਼ਿਫਟ ਕਰ ਸਕੀਏ।